ਕੱਲ ਸ਼ਾਮ ਦੇ ਸਮੇਂ ਐਸਏ ਬਲਦੇਵ ਸਿੰਘ ਨਾਲ ਮੇਰੀ ਪ੍ਰਿਸਪਾਰਟੀ ਨੇ ਪੁਨਿਆਰ 슈ਗਰ ਮਿਲ ਜਿਹੜਾ ਹਾਈ ਹਾਈ ਟੈਕ ਨਾਕਾ ਜ਼ਾਡਾ ਉੱਥੇ ਨਾਕਾ ਲਾਇਆ ਸੀ ਤੇ 20 ਕਲਾਂ ਦੀ ਚੈਕਿੰਗ ਦੇ ਦੌਰਾਨ ਇੱਕ ਜਿਹੜੀ ਸਕਾਰਪੀਓ ਗੱਡੀ ਆ BB06 BF0022 ਆਈ ਆ ਇਹਨੂੰ ਚੈੱਕ ਕੀਤਾ ਜਿਹਦੇ ਵਿੱਚੋਂ ਇੱਕ ਜਿਹੜਾ ਮੋਨਾ ਨੌਜਵਾਨ ਸੀਗਾ ਜਿਹਦਾ ਨਾਮ ਬਿਕਰਮਜੀਤ ਬਿਕਰਮਪਾਲ ਸਿੰਘ ਪੁੱਤਰ ਮਨਕੇਸ਼ ਸਿੰਘ ਪਿੰਡ ਸਠਿਆਲੀ ਉਹਦਾ ਮਾਲਮ ਹੋਇਆ ਜਿਹਦੀ ਤਲਾਸ਼ੀ ਕਰਨ ਤੇ ਜਿਹਦੇ ਪਾਸੋਂ ਇੱਕ ਜਿਹੜਾ 32 ਬੋਰ ਦਾ ਪਿਸਤਲ ਸਨੇਹ ਚਾਰ ਰਾਉਂਡ ਜਿਹੜੇ ਨਜਾਇਜ਼ ਆਪਾਂ ਬਰਾਮਦ ਕੀਤੇ ਆ ਤੇ ਉਹਦੇ ਸਬੰਧ ਵਿੱਚ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਲਈ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਉਹਦਾ ਰਿਮਾਂਡ ਹਜ਼ਰ ਕੀਤਾ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਜਿਹੜੇ ਇਹ ਤੰਦੇ ਦੇ ਵਿੱਚ ਵਿਅਕਤੀ ਤੇ ਹੋਰ ਵਾਪਨ ਜਿਹੜੇ ਵੀ ਇਹਦੇ ਵਿੱਚ ਹੋਣਗੇ ਆਪਾਂ ਅ ਤਫतीश ਕਰਕੇ ਤੇ ਹੋਰ ਵੀ ਜਿਹੜੇ ਇਹਦੇ ਖਾਤੇ ਹੋਣ ਦੀ ਆਸ ਹੈ। ਪਰ ਇਹਦੇ ਤੋਂ ਪਹਿਲਾਂ ਵੀ ਕੋਈ ਪ੍ਰੋਬਲਮ ਹੈ ਜੀ। ਹਾਂ ਇਸ ਮੁੰਡੇ ਦੇ ਉੱਤੇ ਪਹਿਲਾਂ ਵੀ ਮੁਕਦਮਾ ਦਰਜ ਹੈਗਾ ਤੇ ਲੜਾਈ ਝਗੜੇ ਦੇ ਕਾਫੀ ਮੁਕਦਮੇ ਜਿਹੜੇ ਇਹਨਾਂ ਵਿੱਚ ਇਨਵੋਲਵ ਹੈਗਾ। ਪੱਕੀ ਇਹਦੀ ਫਰਦਰ ਜਿਹੜੀ ਆ ਹੋਰ ਆਪਾਂ ਤਫतीश ਕਰ ਰਹੇ ਹਾਂ। ਇਹ ਕਿੱਦਾਂ ਹੁੰਦਾ ਹੈ ਤੇ ਕਿੱਥੇ ਲੈ ਕੇ ਜਾਂਦਾ ਹੈ? ਇਹ ਬੱਸ ਰਿਮਾਂਡ ਲੈ ਕੇ ਪੁੱਛਾਂਗੇ ਵੀ ਇਹਨੇ ਕਿੱਥੋਂ ਕਿਹਦੇ ਕੋਲ ਲਿਆ ਵਾ ਕਿਹੜੀ ਫੈਕਟਰੀ ਤੋਂ ਲਿਆ ਜਾਂ ਇਹਦੇ ਕਿਹਦੇ-ਕਿਹਦੇ ਨਾਲ ਗਾਂ ਹੋ ਰਹੇ ਨੇ ਕੰਟੈਕਟ ਹੈਗੇ ਹੁਣ ਸੱਤੀ ਵੀ ਮੌਲਾ ਦਿੱਤੀ ਤਾਗੇ ਤੇਰੇ ਖਿਲਾਫ ਜਿਹੜਾ ਫਿਲਹਾਲ 25 58 ਆਰਮਜਕ ਤੈ ਜਿਹੜਾ ਮੁਕਦਮਾ ਦਰਜ ਹੈ ਤੇ ਗਾਂ ਹੋਰ-ਔਰ ਜੋ-ਜੋ ਖਲਾਸੀ ਹੋਣਗੇ ਜੇ ਵੀ ਵਾਦਾ ਹੋਊਗਾ ਉਹ